ਮੈਂ ਜੀ ਸੁਨੀਤਾ ਗਰਗ, Garg Typhiod Clinic Barnala ਤੋਂ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ Gastritis ਕੀ ਹੁੰਦਾ ਗਾ, ਇਹ ਕਿਉਂ ਹੁੰਦਾ ਗਾ ਤੇ ਇਹਦਾ ਆਪਾਂ ਟਰੀਟਮੈਂਟ ਕਿਵੇਂ ਕਰਨਾ, ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਇਹਦੇ 'ਚ ਕੀ ਆ, ਆਪਾਂ ਨੂੰ ਫੀਲ ਕੀ ਹੁੰਦਾ, ਪੇਟ ਭਾਰੀਪਨ ਹੋਣ ਲੱਗ ਜਾਂਦਾ ਗਾ, ਪੇਟ ਹੈਵੀ ਹੈਵੀ ਫੀਲ ਹੁੰਦਾ ਗਾ ਤੇ ਹਲਕਾ ਫੁਲਕਾ ਕਿਸੇ ਵੇਲੇ ਦਰਦ ਜਿਹਾ ਰਹਿਣ ਲੱਗ ਜਾਂਦਾ, ਕਬਜ਼ੀ ਵੀ ਹੋ ਜਾਂਦੀ ਆ। ਤਾਂ ਜੀ ਕੱਚਾ ਹੁੰਦਾ, ਉਲਟੀ ਵਾਲਾ ਵਾਂਗੂ ਲੱਗਦਾ, ਭੁੱਖ ਨਹੀਂ ਲੱਗਦੀ, ਇਰੀਟੇਟ ਹੋਣ ਲੱਗ ਜਾਂਦੇ ਆ, ਰੈਸਟਲੈਸ ਮਹਿਸੂਸ ਹੁੰਦਾ ਗਾ, ਲੱਤਾਂ ਬਾਹਾਂ ਬਹੁਤ ਜ਼ਿਆਦਾ ਦਰਦ ਕਰਦੀਆਂ ਨੇਗੀਆਂ, ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਮੂੰਹ ਦਾ ਟੇਸਟ ਵੀ ਖਰਾਬ ਰਹਿੰਦਾ ਗਾ। ਤਾਂ ਇਹ ਹੁੰਦਾ ਕਿਉਂ ਆ? ਜਦੋਂ ਕਿ ਆਪਾਂ ਤਲੀਆਂ ਹੋਈਆਂ ਚੀਜ਼ਾਂ ਜ਼ਿਆਦਾ ਖਾ ਲੈਣੀਆਂ, ਜਾਂ ਆਪਾਂ ਇੱਕ ਵਾਰੀ ਖਾਣਾ ਖਾ ਲਿਆ, ਉਹ ਡਾਈਜੈਸਟ ਨਹੀਂ ਹੋਇਆ, ਦੁਬਾਰਾ ਫਿਰ ਖਾ ਲੈਣਾ, ਆਪਾਂ ਪੇਟ ਨੂੰ ਖਾਲੀ ਨਹੀਂ ਹੋਣ ਦਿੱਤਾ ਹੈਗਾ, ਕਬਜ਼ੀ ਰਹਿਣੀ ਆ। ਤਾਂ ਜਾਂ ਜ਼ਿਆਦਾ ਤਲੀਆਂ ਹੋਈਆਂ ਚੀਜ਼ਾਂ ਖਾਣੀਆਂ, ਜ਼ਿਆਦਾ ਚਾਹ ਪੀਣੀ ਆ, ਇਹ ਮਤਲਬ ਕਿ ਇਹਦੇ ਕਾਰਨ ਹੋ ਜਾਂਦੇ ਹੈਗੇ। ਤਾਂ ਦੂਸਰੇ ਨੰਬਰ 'ਤੇ ਕੀ ਹੈਗਾ, ਕਬਜ਼ੀ ਨਹੀਂ ਇਹਦੇ ਵਿੱਚ ਰਹਿਣ ਦੇਣੀ, ਕਬਜ਼ੀ ਨਾਲ ਵੀ ਇਹ ਪ੍ਰੋਬਲਮ ਖੜ੍ਹੀ ਹੋ ਜਾਂਦੀ ਆ। ਤਾਂ ਇਸ ਤੋਂ ਆਪਾਂ ਕਿਵੇਂ ਬਚਾਅ ਕਰ ਸਕਦੇ ਹਾਂ? ਬਚਾਅ ਕੀ ਆ, ਆਪਾਂ ਖਾਣਾ ਬਿਲਕੁਲ ਹਲਕਾ ਖਾਣਾ, ਜਿਵੇਂ ਆਪਾਂ ਹਲਕੀ ਦਾਲ ਨਾਲ ਥੋੜ੍ਹੀ ਬਹੁਤੀ ਰੋਟੀ ਖਾ ਲਈ ਜਾਂ ਦਲੀਆ ਖਾ ਲਿਆ, ਤਾਂ ਥੋੜ੍ਹੀ ਬਹੁਤੀ ਚਾਹ ਲੈ ਲਈ, ਹਰੀਆਂ ਸਬਜ਼ੀਆਂ ਪੱਤੇਦਾਰ ਖਾਣੀਆਂ ਜਿਨ੍ਹਾਂ 'ਚ ਕਿ ਜ਼ਿਆਦਾ ਫਾਈਬਰ ਹੁੰਦਾ ਗਾ, ਫਰੂਟ ਇੱਕ ਦੋ ਹਲਕੇ ਫੁਲਕੇ ਖਾ ਲੈਣੇ ਹੈਗੇ, ਥੋੜ੍ਹੇ ਥੋੜ੍ਹੇ ਕਰਕੇ ਖਾਣੇ ਹੈਗੇ। ਰਾਤ ਨੂੰ ਸੌਣ ਤੋਂ ਪਹਿਲਾਂ 2-2.5 ਘੰਟੇ ਪਹਿਲਾਂ ਖਾਣਾ ਖਾ ਲੈਣਾ। ਫਿਰ ਸਾਰੇ ਦਿਨ ਦੇ ਵਿੱਚ ਆਪਾਂ ਥੋੜ੍ਹੀ ਬਹੁਤੀ ਐਕਸਰਸਾਈਜ਼ ਕਰਨੀ, ਯੋਗਾ ਕਰਨਾ, ਤਾਂ ਪੋਜ਼ੀਟਿਵ ਸੋਚਣਾ, ਤਾਂ ਇਹਨਾਂ ਗੱਲਾਂ ਵੱਲ ਬਹੁਤ ਧਿਆਨ ਰੱਖਣ ਦੀ ਜ਼ਰੂਰਤ ਹੈ। ਬਾਕੀ ਸੌਂਫ ਹੋ ਗਈ, ਛੋਟੀ ਇਲਾਇਚੀ ਹੋ ਗਈ, ਮਿਸ਼ਰੀ ਹੋ ਗਈ, ਖਾਣਾ ਖਾਣ ਤੋਂ ਬਾਅਦ ਦੇ ਵਿੱਚ ਥੋੜ੍ਹੇ ਜਿਹੇ ਉਹ ਲੈ ਲੈਣਾ, ਮਿਸ਼ਰੀ ਥਾਂ 'ਤੇ ਆਪਾਂ ਗੁੜ ਵੀ ਲੈ ਸਕਦੇ ਹੈਗੇ। ਤਾਂ ਜੇ ਸ਼ੂਗਰ ਹੈਗਾ ਤਾਂ ਇਹ ਚੀਜ਼ ਮਿੱਠਾ ਨਾ ਲਓ। ਤਾਂ ਬਾਕੀ ਕਦੋਂ ਪੰਜ ਚਾਰ ਜਾਂ ਦਿਨ ਦੇ ਵਿੱਚ ਕਾਲੀਆਂ ਮਿਰਚਾਂ ਚਬਾ ਲੈਣੀਆਂ, ਇੱਕ ਚੁਟਕੀ ਜਮੈਣ ਦੀ ਚਬਾ ਲੈਣੀ, ਕੋਸਾ ਪਾਣੀ ਪੀਣਾ, ਰਾਤ ਨੂੰ ਵੀ ਕੋਸਾ ਪਾਣੀ ਪੀਣਾ, ਸੌਂਫ ਜਮੈਣ ਥੋੜ੍ਹੀ ਜਿਹੀ ਲੈ ਕੇ ਉਹ ਕਰਨਾ। ਤਾਂ ਇਹਨਾਂ ਚੀਜ਼ਾਂ ਵੱਲ, ਮਤਲਬ ਕਿ ਇਹਨਾਂ ਗੱਲਾਂ ਵੱਲ ਧਿਆਨ ਰੱਖੋ। ਤਾਂ ਜੇ ਫਿਰ ਵੀ ਤੁਹਾਨੂੰ ਐਂ ਲੱਗਦਾ ਵੀ ਸਾਡੇ ਪੇਟ ਦੇ ਵਿੱਚ ਇਨਫੈਕਸ਼ਨ ਆ, ਜ਼ਿਆਦਾ ਪ੍ਰੋਬਲਮ ਆ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਕੋਲ ਬਿਲਕੁਲ ਦੇਸੀ ਦਵਾਈ ਹੈਗੀ, ਬਿਲਕੁਲ ਠੀਕ ਕਰਾਂਗੇ 100%। ਬਾਕੀ ਤੁਹਾਨੂੰ ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈਗੀ, ਸਾਡੇ ਵਿਚਾਰ ਵਧੀਆ ਲੱਗਦੇ ਨੇ, ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ।